ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹੀਨਾਵਾਰ ਰਾਸ਼ਨ ਵੰਡ ਸਮਾਗਮ ਜਿਹੜਾ ਚੱਲ ਰਿਹਾ, ਆਓ ਤੁਹਾਨੂੰ ਕੁਝ ਤਸਵੀਰਾਂ ਦਿਖਾਲਦੇ ਹਾਂ ਵੀ ਕਿੱਦਾਂ ਕਿੱਦਾਂ ਪਰਿਵਾਰਾਂ ਨੂੰ। ਕਈਆਂ ਦੇ ਸਵਾਲ ਆ ਵੀ ਤੁਸੀਂ ਉਹਨਾਂ ਪਰਿਵਾਰਾਂ ਨੂੰ ਤਾਂ ਨਹੀਂ ਦਿੰਦੇ ਜਿਹਨਾਂ ਨੂੰ ਕਈਆਂ ਨੂੰ ਨਖਿੱਧ ਬਣਾਈ ਜਾਂਦੇ ਆ, ਤੁਸੀਂ ਵਿਹਲਿਆਂ ਨੂੰ ਦਿੰਦੇ ਆ, ਇਹ ਕਈਆਂ ਦੇ ਸਵਾਲ ਆ। ਪਰ ਇਹ ਉਹ ਪਰਿਵਾਰ ਆ ਜਿਹੜੇ ਬਿਲਕੁਲ ਕੱਲੀਆਂ ਮਾਤਾਵਾਂ ਆ ਨਾ, ਇਹ ਉਹ ਪਰਿਵਾਰ ਆ। ਸਾਡਾ ਇਹ ਕੰਢੀ ਇਲਾਕਾ ਦੇਖਿਓ, ਕਈਆਂ ਦੇ ਘਰਾਂ ਦੇ ਵਿੱਚ ਟੀਨਾਂ ਪਈਆਂ, ਜਿਹੜੇ ਉਹ ਪਰਿਵਾਰ ਆ ਕੱਲੇ ਕੱਲੇ ਘਰ ਘਰ ਜਾ ਕੇ, ਪਿੰਡ ਪਿੰਡ ਦੇ ਵਿੱਚ ਜਾ ਕੇ, ਕੱਲੇ ਕੱਲੇ ਪਰਿਵਾਰ 'ਚ ਇਨਕੁਆਰੀਆਂ ਕਰ ਕਰ ਪਰਿਵਾਰ ਲੱਭ ਲੱਭ ਲਿਆਂਦੇ ਵਾ। ਇਹਨਾਂ ਦੀਆਂ ਟੀਨਾਂ ਪਈਆਂ ਘਰਾਂ ਦੇ, ਬਾਲੇ ਆ ਕਈਆਂ ਦੇ ਪਈਆਂ, ਕਈਆਂ ਦੇ ਚੋਂਦੀਆਂ। ਆਹ ਦਿਨਾਂ ਚ ਆਣ ਕੇ ਤਰਪਾਲ ਵੰਡਣੇ ਪੈਂਦੇ, ਕਈ ਵਾਰੀ ਤਰਪਾਲ ਦੇਣੇ ਪੈਂਦੇ। ਤੇ ਆਓ ਉਹ ਪਰਿਵਾਰ ਤੁਹਾਨੂੰ ਮਿਲਾਉਂਦੇ ਆ। ਐਤਕੀ ਬੂਟੇ ਵੀ ਦਿੱਤੇ ਜਾ ਰਹੇ ਆ, ਹਰੇਕ ਸਾਲ ਬੂਟੇ ਵੀ ਵੰਡੀ ਦੇ ਆ। ਮਾਤਾ ਕਿੱਦਾਂ, ਕਿੰਨੀ ਵਾਰ ਮਾਤਾ ਮਿਲ ਗਿਆ ਰਾਸ਼ਨ ਮਸਤੀ ਵਾਲ ਪਿੰਡ 'ਚ? ਕਿੰਨੀ ਵਾਰ ਮਿਲ ਗਿਆ ਤੁਹਾਨੂੰ? ਸ਼ੁਰੂ ਤੋਂ ਹੀ ਲੱਗੀ ਆ ਨਾ ਮਾਤਾ?
ਹਾਂ, ਸ਼ੁਰੂ ਤੋਂ ਹੀ ਪਤਾ ਲੱਗਾ।
ਇਹਨਾਂ ਦਾ ਘਰ ਜਿਹੜਾ ਘਰ ਬਣਾ ਕੇ ਦਿੱਤਾ ਸੀ ਤੁਹਾਡਾ ਹਨਾ? ਤੁਹਾਡੇ ਘਰ ਤਿੰਨ, ਕਿੰਨੀਆਂ ਬੇਟੀਆਂ ਤੁਹਾਡੀਆਂ? ਤਿੰਨ ਬੇਟੀਆਂ। ਇਹਨਾਂ ਦੇ ਬਾਥਰੂਮ ਤੱਕ ਨਹੀਂ ਸੀ ਭੈਣ ਦੇ ਘਰ। ਬੇਟੀਆਂ ਵਿਚਾਰੀਆਂ ਖੁੱਲੀ ਛੱਤ ਦੇ ਵਿੱਚ ਜਵਾਨ ਧੀਆਂ ਨਹਾਉਂਦੀਆਂ ਸੀਗੀਆਂ। ਆਲੇ ਦੁਆਲੇ ਮਤਲਬ ਕੋਠੇ ਵੱਡੇ ਆ ਤੇ ਬੜਾ ਔਖਾ ਸੀ ਨਹਾਉਣਾ, ਤੇ ਇਸ ਕਰਕੇ ਇਹਨਾਂ ਦੇ ਬਾਥਰੂਮ ਤੱਕ ਸਾਰਾ ਕੁਝ, ਘਰ ਦਾ ਕਮਰਾ ਤੱਕ ਸੰਸਥਾ ਵੱਲੋਂ, ਵੀਰ ਸਾਡੇ ਰਣਜੀਤ ਸਿੰਘ ਹੋਣਾ ਵੱਲੋਂ, ਸਾਰੇ ਪਰਿਵਾਰ ਵੱਲੋਂ ਬਣਾ ਕੇ ਦਿੱਤਾ ਗਿਆ। ਤੇ ਬੂਟੇ ਲਾਇਓ ਆ?
ਬੂਟੇ ਲਾਏ ਆ ਪੁੱਤ ਤੇ ਉਹ ਨੀ ਬਾਰੇ ਤੇ ਦੇਣਾ ਦਰਵਾਜ਼ਾ, ਦਰਵਾਜ਼ਾ ਲਾ ਦੇਣਾ ਸੀ।
ਅੱਛਾ, ਹਾਂਜੀ, ਕਿੱਦਾਂ?
ਦਰਵਾਜ਼ਾ ਹੀ ਅੱਗੇ।
ਹਾਂ, ਦਰਵਾਜ਼ਾ ਕੋਈ ਨਹੀਂ, ਲੱਗ ਜੂਗਾ, ਲੱਗ ਜੂ ਮਾਤਾ।
ਬਾਜੂ ਵੀ ਨਹੀਂ ਬਣੇ।
ਹਾਂ, ਦਰਵਾਜ਼ਾ ਲੱਗ ਜੂ। ਭੈਣੇ ਕਿੱਦਾਂ, ਠੀਕ ਆ?
ਹਾਂਜੀ, ਠੀਕ ਹੈ।
ਘਰ ਮਕਾਨ ਬਣ ਗਿਆ ਭੈਣੇ? ਮਾਤਾ ਦਰਵਾਜ਼ਾ ਰਹਿ ਗਿਆ, ਲੱਗ ਜੂ, ਲੱਗ ਜੂ, ਲੱਗ ਜੂ, ਲੱਗ ਜੂ।
ਬੜਾ ਸੋਹਣਾ ਹੋ ਗਿਆ ਪੁੱਤ, ਬਣਾ ਤੇ ਉਹ ਬਾਥਰੂਮ ਵਾਲਾ ਕਰ ਦੋ, ਕੁੜੀਆਂ ਮੁਸ਼ਕਲ ਪੈਂਦੀਆਂ।
ਹੋਰ? ਹਾਂਜੀ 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 ਹਾਂਜੀ। ਤੇ ਭੈਣੇ ਕੌਣ ਕੌਣ ਘਰ 'ਚ?
ਤੇ ਮੈਂ ਤੇ ਮੇਰੀਆਂ ਬੇਟੀਆਂ ਜੀ।
ਬੇਟੀਆਂ ਆ ਤੁਹਾਡੇ। ਤੇ ਕਿੰਨੀਆਂ ਬੇਟੀਆਂ ਤੁਹਾਡੀਆਂ? ਦੋ ਬੇਟੀਆਂ, ਠੀਕ ਆ। ਤੇ ਕਿੰਨੀ ਵਾਰ ਮਿਲ ਗਿਆ ਰਾਸ਼ਨ?
ਇਹ ਮੈਨੂੰ ਅੱਠਵੀਂ ਵਾਰ ਮਿਲ ਗਿਆ।
ਤੇ ਘਰ ਵਾਲਾ?
ਘਰ ਵਾਲਾ ਹੈ ਨਹੀਂ, ਐਕਸੀਡੈਂਟ ਹੋਇਆ ਸੀ।
ਘਰ ਵਾਲਾ ਐਕਸੀਡੈਂਟ ਹੋ ਗਿਆ, ਡੈਥ ਹੋ ਗਈ ਹੈ ਨਾ।
ਹਾਂਜੀ।
ਇਹ ਉਹ ਜਿਵੇਂ ਪਰਿਵਾਰ ਆ, ਜਿਵੇਂ ਬੱਚੀਆਂ ਛੋਟੀਆਂ ਆ, ਦੋ ਹੀ ਬੱਚੀਆਂ ਭੈਣ ਦੀਆਂ। ਹੁਣ ਇਹ ਵਿਚਾਰੀ ਕਮਾਈ ਕਰੇ ਜਾਂ ਘਰ ਦਾ ਰਾਸ਼ਨ ਚਲੋ ਜਿੰਨਾ ਕੁ ਦੇ ਹੁੰਦਾ, ਘਰ ਦਾ ਗੁਜ਼ਾਰਾ ਤਾਂ ਹਨਾ ਚੱਲ ਸਕਦਾ ਵੀ ਚਲੋ ਜੋ ਰਾਸ਼ਨ ਦੇ ਨਾਲ। ਜਦੋਂ ਬੱਚੀਆਂ ਵੱਡੀਆਂ ਹੋ ਗਈਆਂ, ਕਮਾਉਣ ਲੱਗ ਪਈਆਂ, ਫਿਰ ਕੱਟ ਦੇਣਾ। ਇਦਾਂ ਪਰਿਵਾਰਾਂ ਨੂੰ ਰਾਸ਼ਨ ਦਿੱਤੇ ਜਾਂਦੇ ਆ। ਹਾਂਜੀ ਮਾਤਾ ਜੀ, ਤੁਹਾਡੇ ਕਿਹੜਾ ਪਿੰਡ ਤੁਹਾਡਾ ਜੀ? ਹਾਂਜੀ, ਕੌਣ ਕੌਣ ਘਰ 'ਚ?
ਤਾਂ ਸੜਕਾ।
ਕੱਲ ਘਰ 'ਚ ਕੌਣ ਕੌਣ ਆ?
ਦੋ ਦੋ ਜਣੀਆਂ ਹੀ ਅਸੀਂ, ਮਾਮਾ ਧੀਆਂ ਹੀ।
ਮਾਮਾ ਧੀ ਮੈਂ ਹਨਾ। ਘਰ ਵਾਲੇ ਦੀ ਡੈਥ।
ਘਰ ਵਾਲੇ ਦੀ ਹੈ।
ਬੂਟਾ ਦਾਨ ਲੈ ਕੇ ਜਾਓ ਇਹਨੂੰ ਬੂਟੇ ਨੂੰ ਹਨਾ। ਹਾਂਜੀ, ਹੋਰ ਮਾਤਾ ਜੀ ਕਿਹੜਾ ਪਿੰਡ ਜੀ ਤੁਹਾਡਾ?
ਚਠਿਆਲੀ।
ਕਿੰਨੇ ਜਾਣੇ ਘਰ 'ਚ?
ਕੱਲੀ ਆ।
ਕੱਲੀ ਰਹਿ ਰਹੇ ਹਨਾ। ਤੁਹਾਡਾ ਮਾਤਾ?
ਸਾਡੇ ਮੈਂ ਵੀ ਕੱਲੀ ਆ।
ਕੱਲੀ ਆ? ਕਿਹੜਾ ਪਿੰਡ?
ਮਹਿਰਮਪੁਰ।
ਉਹ ਕੱਲੀ ਤੂੰ ਕਿੱਥੇ ਆ? ਤੇਰੇ ਆ ਪੁੱਤ ਤੇਰੇ ਸਾਰੇ ਹੀ ਆ, ਦੇ ਸਾਰੇ ਹੀ ਤੇਰੇ ਨਾਲ ਆ ਪਰਿਵਾਰ। ਤੂੰ ਕੱਲੀ ਕਿੱਥੋਂ ਆ? ਹੈ ਕੱਲੀ ਥੋੜੋ ਆ ਤੂੰ? ਕੌਣ ਕਹਿੰਦਾ ਕੱਲੀ ਆ ਤੂੰ? ਚੱਲ ਆ ਲੈ ਬੂਟਾ ਅੱਜ।
ਦਾਣਾ ਫੜ ਕੇ ਹੋਲ ਜਾਣਾ। ਜੇ ਤੋਂ ਨਹੀਂ ਲਿਜਾ ਹੁੰਦਾ ਨਾ ਬੂਟਾ ਬਿੱਟੂ ਬਾ ਨਾ ਦਿਓ, ਜੇ ਤੋਂ ਜੇ ਕਈ ਵਾਰ ਜਾ ਨਹੀਂ ਹੁੰਦਾ, ਉਹ ਜਦੋਂ ਇਨਕੁਆਰੀ ਜਾਣੀ ਟੀਮ ਲੈ ਜਾਓ। ਰਿੰਕੂ ਬਾ, ਜਦੋਂ ਜਿਹੜੇ ਬੂਟੇ ਨਹੀਂ ਲਿਜਾ ਸਕਦੇ ਉਹ ਆਪ ਜਾ ਕੇ ਉਦੋਂ ਦੇ ਦੇਣੇ, ਜਿਹੜੇ ਕਈ ਪਰਿਵਾਰ ਨਹੀਂ ਲਿਜਾ ਸਕਦੇ।
ਠੀਕ ਹੈ ਜੀ, ਗੱਡੀ 'ਚ ਲੱਦ ਕੇ ਲੈ ਜਾਵਾਂਗੇ ਫਿਰ ਸਾਰਿਆਂ ਨੂੰ।
ਹਾਂ ਹਾਂ, ਉਹ ਲੱਦ ਕੇ ਜਦੋਂ ਆਪਾਂ ਇਨਕੁਆਰੀਆਂ ਕਰਨੀਆਂ ਉਦੋਂ ਆਪਣੇ ਸਾਲ ਬਾਅਦ ਇਨਕੁਆਰੀਆਂ ਵੀ ਹੁੰਦੀਆਂ।
ਠੀਕ ਹੈ ਭਾਜੀ।
ਆਹ ਟੀਮ ਸਾਡੀ ਹੁਣ ਬਣਾ ਦਿੱਤੀ ਆ ਸਾਲ ਦੇ ਸਾਲ। ਇਹ ਨਹੀਂ ਵੀ ਹੈਗਾ ਵੀ ਲੋਕ ਕੋਈ ਬਿਨਾਂ ਲੋੜ ਤੋਂ ਲੈ ਸਕਦਾ, ਉਹਦਾ ਰਾਸ਼ਨ ਵੀ ਜਾ ਕੇ ਘੱਟ ਹੋਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਜਦੋਂ ਕਦੀ ਆਉਣਾ ਹੋਵੇ ਨਾ, ਰਾਮ ਪ੍ਰਕਾਸ਼ ਪੁੱਛਣਾ ਨਾ ਇਨਕੁਆਰੀ।
ਹਾਂਜੀ, ਕਿਹੜਾ ਪਿੰਡ ਮਾਤਾ?
ਚਾਂਗ ਵਸੋਏ ਚਾਂਗਣਾ ਆ ਘਰ ਚ।
ਚਾਂਗ ਬਸਵਾ। ਕੌਣ ਕੌਣ ਆ ਘਰ 'ਚ?
ਮੈਂ ਆਖੀ ਜਾਂਦੀ, ਮੈਂ ਤੇ ਇੱਕੋ ਹੀ ਕੁੜੀ ਸੀਗੀ ਮੇਰੀ ਤੇ ਉਹ ਵਿਆਹਤੀ, ਬਾਕੀ ਮੇਰੇ ਭਰਾ ਦੇ ਨਿਆਣੇ ਉਹ ਵੱਢ ਉੱਟੇ ਨਾ ਦੋਨੇ ਭਰਾ ਭਰਜਾਈ, ਉਹ ਨਿਆਣੇ ਪਾਲੇ ਕਰਨੀ ਆ ਮੈਂ ਤਾਂ ਕੁੜੀ ਮੁੰਡਾ।
ਵਾਹਿਗੁਰੂ। ਕੁੜੀ ਮੁੰਡਾ।
ਕੁੜੀ ਵੀ ਤੇਰੇ ਮੇਰੇ ਵਰਗਿਆਂ ਨੇ ਵਿਆਹਤੀ, ਆਪਣੀ ਕੁੜੀ ਵੀ ਤੇਰੇ ਮੇਰੇ ਵਰਗਿਆਂ ਵਿਆਹਤੀ, ਮੁੰਡਾ 10ਵੀਂ ਚ 11ਵੀਂ ਚ ਹੋਇਆ ਹੁਣ।
ਹਾਂ ਚੱਲ ਠੀਕ ਆ, ਕੋਈ ਨਹੀਂ, ਤੇਰੇ ਕੋਲ ਆਉਣਗੇ ਬੂਟਾ ਲੈ ਜਾ, ਦੇਖਣਗੇ ਆਣਗੇ, ਕੋਈ ਗੱਲ ਆਪੇ ਲੱਭ ਲੈਣਾ ਮਾਤਾ, ਆਪੇ ਲੱਭ ਲੈਣਾ ਭਰਾ।
ਹਾਂ, ਰਾਮ ਪ੍ਰਕਾਸ਼ ਪੁੱਛਣਾ, ਚੰਦੂ ਦਾ ਮੁੰਡਾ।
ਹਾਂ ਹਾਂ ਲੱਭ ਲੈਣਾ, ਟੈਨਸ਼ਨ ਨਾ ਲੈ, ਟੈਨਸ਼ਨ ਨਾ। ਸੱਚੀ ਇਹ ਹੋਰ ਕੰਮ ਪੈ ਗਿਆ, ਠੀਕ ਆ।
ਮੈਨੂੰ ਥੋੜਾ ਕੰਮ ਪੈ ਗਿਆ। ਹਾਂ, ਤੇ ਮੈਂ 13 ਤਰੀਕ ਨੂੰ ਮਿਲਦਾ ਤੁਹਾਨੂੰ।
ਹਾਂ, ਆਪਾਂ ਜਿਹੜਾ ਘਰ ਦਾ ਲੈਂਟਰ ਹੋ ਗਿਆ ਤਿਆਰੀ, ਤੇ ਆਪਾਂ ਉਸ ਤੋਂ ਬਾਅਦ ਹੋਰ ਘਰ ਦਾ ਸਟਾਰਟ ਕਰਾਂਗੇ।
ਠੀਕ ਹੈ ਜੀ। ਭਾਜੀ ਨੂੰ ਕਹਿ ਦੋ ਡਨ ਹੋ ਗਿਆ।
ਹਾਂ ਡਨ ਹੋ ਗਿਆ, ਹਾਂ ਕਰ ਦਾਂਗੇ।
ਤੇ 13 ਨੂੰ ਮੈਂ ਇੱਥੇ ਆ ਜਾਣਾ 9, 9:30।
ਆ ਇੱਥੇ ਆ ਜਾਓ ਤੇਰਾ। ਹਾਂ ਠੀਕ, ਸੱਚੀ।
ਰਫੀ ਕੋਲ ਆ ਤੇ ਉਹ ਸੰਜੀਵ ਪਰੀ ਉਹ ਨਾਲ ਉਹ ਕੱਲੇ ਰਾਸ਼ਨ ਕਿੱਦਾਂ ਦੇ ਦੇਣਾ?
ਹਾਂ ਹਾਂਜੀ,
ਪੰਜ ਵਾਰੀ ਮੁੱਲ ਗਏ, ਪੰਜ ਵਾਰੀ ਇੱਥੇ ਮੁੱਲ ਗਏ।
ਕੋਈ ਗੱਲ ਨਹੀਂ, ਉਹ ਦੇਖਦੇ ਆ ਜੀ, ਇਨਕੁਆਰੀ ਤੋਂ ਬਿਨਾਂ ਨਹੀਂ ਦੇਣਾ ਰਾਸ਼ਨ।
ਮੇਰਾ ਪੁੱਤ ਦੇਖ, ਮੇਰੀ ਗੱਲ ਸੁਣ।
ਇੱਕ ਇਨਕੁਆਰੀ ਤੋਂ ਬਿਨਾਂ ਨਹੀਂ ਮਿਲਣਾ ਰਾਸ਼ਨ। ਰੁਕ ਜਾਓ 10 ਮਿੰਟ ਰੁਕ।
ਅਮਰੂਦ ਵੀ ਲੈ ਗਈ, ਇਮਲੀ ਵੀ ਲੈ ਗਈ, ਅੰਬ ਵੀ ਲੈ ਗਈ।
ਹਾਂਜੀ ਹਾਂ, ਵੈਰੀ ਗੁੱਡ, ਬਹੁਤ ਬਹੁਤ ਬੈਕ ਲਾਉਣੇ ਆ ਸਾਰੇ ਹੁਣ।
ਇੱਕ ਫੁੱਲਾਂ ਦਾ ਬੂਟਾ ਖੜਿਆ ਸੀ ਪਿਛਲੀ ਵਾਰੀ, ਤੇ ਆਹ ਹੁਣ ਨਿੰਬੂ ਲਿਆ ਲਿਆ।
ਹਾਂ ਠੀਕ ਆ, ਨਿੰਬੂ ਲੈ ਲਿਆ, ਬਸ ਠੀਕ ਆ ਮਾਤਾ।
ਠੀਕ ਆ ਮੇਰਾ ਪੁੱਤ, ਸਤਿ ਸ੍ਰੀ ਅਕਾਲ ਮੇਰਾ ਪੁੱਤ, ਰਾਜ ਜ਼ਰੂਰ ਆਉਣਾ ਮੈਨੂੰ, ਪੱਕਾ ਆਉਣਾ ਮੇਰਾ ਪੁੱਤ।
ਹਾਂ ਲੈ ਲੈ, ਸਤਿ ਸ਼੍ਰੀ ਅਕਾਲ, ਵਾਹਿ ਖਾਲਸਾ ਵਾਹਿ ਫਤਿਹ। ਕਹਿੰਦਾ ਠੀਕ ਆ ਮਾਤਾ, ਇਹ ਕੌਣ ਬੱਚੀ ਆ? ਅੱਛਾ ਠੀਕ ਹੈ। ਹਾਂ ਮੈਂ ਪੱਕਾ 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 ਮਾਤਾ।
ਸਣੇ ਪਾਰਟੀ ਆ ਜਾਈ ਇੱਕ ਦਿਨ, ਮੈਨੂੰ ਦੱਸ ਦੇਈ।
ਸਾਣੇ ਮਾਤਾ, ਇਹ ਬੱਚੀ ਕਿੰਨੀ ਪੜ੍ਹਦੀ?
ਇਹ ਚੌਥੀ।
ਇਹ ਤੁਹਾਡੀ ਕੀ ਲੱਗਦੀ?
ਦੋਤੀ।
ਦੋਤੀ। ਅੱਛਾ, ਤੁਹਾਡੇ ਘਰ ਚ ਕੌਣ ਕੌਣ?
ਕੋਈ ਵੀ ਨਹੀਂ, ਮੈਂ ਕੱਲੀ ਆ ਪੁੱਤ, ਧੀਆਂ ਆਉਂਦੀਆਂ ਆ,
ਅੱਛਾ, ਇਕੱਲੇ ਰਹਿੰਦੇ ਤੁਸੀਂ? ਕਾਹਤੋਂ ਰੋਂਦੇ, ਕਾਹਤੋਂ, ਕੀ ਹੋਇਆ, ਕਾਹਤੋਂ ਰੋਂਦੇ ਆ, ਕੀ ਹੋਇਆ?
ਧੀਆਂ ਆਉਂਦੀਆਂ ਆ।
ਐਵੇਂ ਨਾ ਮਨ ਆਇਆ, ਕਾਹਤੋਂ ਰੋਈ ਜਾਂਦੇ?
ਦੇਖ ਮੇਰਾ ਪੁੱਤ, ਮੇਰੀ ਭੈਣ ਗੱਲ
ਕੁਛ ਨਹੀਂ ਹੁੰਦਾ। ਇਹ ਰੱਖੀ ਹੈ ਪਾਲੇ ਤੁਸੀਂ ਕੋਲ ਪਾਲ। ਅੱਛਾ, ਤੁਹਾਡੀ ਬੇਟੀ ਸੀ, ਵਿਆਹਤੀ ਆ, ਤੇ ਆ ਬੱਚੀ ਹੈ
ਸੁਣ, ਮੇਰੀ ਗੱਲ। ਮੁੱਕ ਗਈ ਆ ਮਾਂ ਜੀ।
ਬੇਟਾ। ਹਾਂਜੀ, ਮਾਂ ਵੀ ਮੁੱਕ ਗਈ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਆ ਮੇਰੀ ਧੀ ਆ, ਦੇਖ ਅਸੀਂ ਜੋ ਹੈਗੇ ਆ। ਇੱਧਰ ਦੇਖ ਮੇਰਾ ਪੁੱਤ, ਕਿੰਨੀ ਪੜ੍ਹਦਾ ਮੇਰਾ ਪੁੱਤ?
ਚੌਥੀ।
ਚੌਥੀ ਚ ਪੜ੍ਹਦਾ। ਕਿੱਥੇ ਪੜ੍ਹਦਾ ਮੇਰਾ ਪੁੱਤ ਦੱਸ?
ਸਰਕਾਰੀ ਸਕੂਲੇ।
ਕਿੱਥੇ?
ਸਰਕਾਰੀ ਸਕੂਲੇ।
ਪਿੰਡ ਪੜ੍ਹਦਾ ਸਰਕਾਰੀ ਸਕੂਲੇ। ਕੋਈ ਨਹੀਂ ਮੇਰਾ ਪੁੱਤ, ਦੱਸ ਦੱਸ ਕਿਹੜੀ ਚੀਜ਼ ਦੀ ਲੋੜ ਆ? ਦੇਖ ਇੱਧਰ ਦੱਸ ਮੇਰਾ ਪੁੱਤ, ਦੱਸ ਕਿਹੜੀ ਚੀਜ਼ ਦੀ ਲੋੜ ਆ? ਲੈਣਾ ਕੁਛ? ਦੱਸ ਦੱਸ ਮੇਰਾ ਪੁੱਤ ਅੱਜ, ਦੱਸ ਦੱਸ ਕਿਹੜੀ ਚੀਜ਼ ਦੀ ਲੋੜ ਆ? ਹੈਂ,
ਪੈਸੇ ਚਾਹੀਦੇ, ਵਰਦੀ ਚਾਹੀਦੀ, ਦੱਸ ਮੇਰਾ ਪੁੱਤ, ਤੇਰਾ ਅੰਕਲ ਲੈ ਕੇ ਦਊ।
ਕੀ ਚਾਹੀਦਾ ਦੱਸ ਮੇਰਾ ਪੁੱਤ, ਦੱਸ ਦੱਸ। ਤੂੰ ਮੇਰੀ ਧੀ ਨਹੀਂ? ਜਿੱਦਾਂ ਮੇਰੀਆਂ ਬੇਟੀਆਂ ਵੀ ਤੇਰੀ ਜਿੱਡੀ ਹੈ ਇੱਕ ਵੱਡੀ, ਉਹ ਚੀਜ਼ ਮੇਰੇ ਤੋਂ ਮੰਗ ਲੈਂਦੀ, ਪਾਪਾ ਆਹ ਚੀਜ਼ ਲਿਆ ਕੇ ਦੇ।
ਹਾਂ, ਤੂੰ ਵੀ ਮੰਗ ਮੇਰਾ।
ਤੂੰ ਦੱਸ, ਮੈਂ ਤੇਰਾ ਅੰਕਲ, ਦੱਸ ਦੱਸ ਮੇਰਾ ਪੁੱਤ ਕੀ ਚਾਹੀਦਾ, ਦੱਸ ਦੱਸ ਖੁੱਲ ਕੇ ਦੱਸ ਮੇਰਾ ਪੁੱਤ, ਦੱਸ ਜੋ ਤੂੰ ਕਹੂੰਗੀ, ਦੱਸ।
ਮੰਗਦੀ ਨੀ, ਮੇਰੇ ਤੋਂ ਵੀ ਨੀ ਮੰਗਦੀ।
ਮੰਗਦੀ ਨਹੀਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੋਈ ਨਹੀਂ, ਕਿੰਨਾ ਚਿਰ ਹੋ ਗਿਆ ਇਹਦੀ ਡੈਥ ਹੋਈ?
ਵਾਹਿਗੁਰੂ ਦਾ ਆਸਰਾ, ਵਾਹਿਗੁਰੂ ਦਾ ਆਸਰਾ।
ਮਾਂ ਪੇ ਦਾ ਹੈ?
ਉਹ ਟਰੈਲੀ ਥੱਲੇ ਆ ਗਿਆ, ਟਰੈਲੀ ਥੱਲੇ ਆ ਗਿਆ।
ਹਾਂਜੀ, ਉਹ ਵੀ ਪੂਰਾ ਹੋ ਗਿਆ ਤੇ ਮਾਂ ਵੀ ਪੂਰੀ ਹੋ ਗਈ।
ਹਾਂਜੀ। ਹਾਂਜੀ।
ਵਾਹਿਗੁਰੂ। ਕੱਲੀ ਆ ਹੁਣ ਤੁਹਾਡੇ ਕੋਲ?
ਨਾਨੀ ਦਾ
ਨਾਨੀ ਕੋਲ, ਤੁਹਾਡੇ ਕੋਲ ਰਹਿੰਦੀ। ਤੁਹਾਡੇ ਘਰ ਚ ਕੌਣ ਕੌਣ?
ਕੋਈ ਵੀ ਨੀ, ਮੁੰਡਾ ਇੱਕ ਜੁਦਾ।
ਮੁੰਡਾ ਜੋਦਾ। ਵਾਹਿਗੁਰੂ। ਰਾਸ਼ਨ ਇਹਨੂੰ ਲੱਗਾ ਹੋਣਾ ਨਾ ਬੱਚੀ ਨੂੰ, ਬੱਚੀ ਨੂੰ। ਕੋਈ ਨਹੀਂ ਮੇਰੀ ਧੀ, ਦੇ ਕੁਛ ਨਹੀਂ ਮੰਗਣ ਦੀ। ਪੁੱਤ ਦੱਸ ਤਾਂ ਸੀ ਕੀ ਲੈਣਾ ਮੇਰੇ ਪੁੱਤ ਨੇ, ਦੱਸ ਤੂੰ ਖੁੱਲ ਕੇ ਦੱਸ, ਕਾਹਤੋਂ ਸੰਗਦੀ ਆ? ਦੱਸ ਕੀ ਲੈਣਾ ਮੇਰੇ ਪੁੱਤ ਨੇ, ਉਹੀ ਆਪਾਂ ਲਿਆ ਕੇ ਦੇਣਾ ਮੇਰੇ ਪੁੱਤ ਨੂੰ ਮੈਂ ਆਪਣੇ।
ਬੋਲਦੀ।
ਬੋਲ ਤੇ ਮੇਰਾ ਪੁੱਤ ਹੈ।
ਹੈਂ ਦੱਸ।
ਇਹ ਵੀ ਸਾਡਿਆਂ ਲੇਖਾ ਜਿੱਦਾਂ ਸਾਡੇ ਛੱਡ ਕੇ ਚੱਲ ਗਏ ਸੀ, ਮੇਰੀ ਨੂੰਹ ਛੱਡ ਕੇ ਚੱਲ ਗਏ ਸੀ ਤਿੰਨ ਨਿਆਣੇ, ਤਾਂ ਉਹ ਹੁਣ ਉਹਨਾਂ ਦਾ ਜਾਣੇ ਹੀ ਆ ਜੇ ਤਾਂ ਮੁੰਡਾ ਉਹਨਾਂ ਦਾ ਲੈ, ਝੂਠ ਨਹੀਂ ਮਾਰਨਾ।
ਵਾਹਿਗੁਰੂ। ਹਾਂ ਅੱਛਾ, ਉਹਨਾਂ ਦਾ ਰਾਸ਼ਨ ਲੈ ਕੇ ਜਾਂਦੇ। ਹਾਂ, ਕਿਹੜਾ ਪਿੰਡ ਤੁਹਾਡੇ?
ਬਰੂਹੀ।
ਕੋਈ ਬਰੂਈ,
ਬਰੂ।
ਹਾਂ, ਉਹ ਵਿਆਹ ਕਰਾ ਲਿਆ ਹਾਂ ਉਹਨਾਂ
ਕੋਈ ਬਰੂਈ ਤੋਂ ਆ।
ਹਾਂ,
ਤਾਂ ਅਜੇ ਕੁੜੀ ਪੜ੍ਹਦੀ ਇੰਨੀ ਕਿ ਤਾਂ ਮੁੰਡਾ 11ਵੀਂ 12ਵੀਂ ਚ ਹੋਇਆ ਜੇ, ਜੇ ਲੈ ਉਹਨੂੰ ਲੱਭਣਾ ਕੰਮ ਆਪੇ ਜਵਾਬ ਦੇ ਦੇਣਾ ਆਪੇ।
ਵਾਹਿਗੁਰੂ ਵਾਹਿਗੁਰੂ। ਨਹੀਂ ਬਿਲਕੁਲ ਮਾਤਾ ਜੀ, ਅਸੀਂ ਤਾਂ ਆਪ ਕਹਿੰਦੇ ਜਦੋਂ ਕਮਾਉਣ ਲੱਗ ਪਏ ਆਪ ਦੇ ਦਿਓ ਰਸ।
ਨਹੀਂ ਨਹੀਂ ਮਹਾਰਾਜ, ਮੇਰੀ ਗੱਲ ਮੈਂ ਆਪ ਆਣਾ,
ਪੁੱਤ ਮੈਂ ਤਾਂ ਕੱਲੀ ਆ, ਜਦੋਂ ਮਰ ਗਈ ਉਦੋਂ ਛੱਡ ਦਊਂਗੀ।
ਹਾਂ ਵਾਹਿਗੁਰੂ। ਉਹ ਲੈ ਤੈਨੂੰ ਨਹੀਂ ਮਾਤਾ ਜਾਣ ਦਿੰਦੇ ਕਿਤੇ, ਟੈਨਸ਼ਨ ਨਾ ਲੈ। ਤੂੰ ਤਾਂ ਉਦੋਂ ਦੀ ਲੱਗੀ ਜਦੋਂ ਸੰਸਥਾ ਸ਼ੁਰੂ ਹੋਈ ਸੀ। ਤੁਸੀਂ ਉਹ ਮਾਤਾਵਾਂ ਜਿਹੜੀਆਂ ਧੱਕਾ ਲਾਉਣੇ ਵਾਲੀਆਂ ਸੰਸਥਾ ਨੂੰ।
ਬਸ ਧੱਕਾ ਲਾਉਣੇ ਆ ਮਾਲਕ
ਹਾਂ ਹਾਂਜੀ ਹਾਂ ਮਾਤਾ, ਕਿਹੜਾ ਪਿੰਡ?
ਅੰਗੋ।
ਕਿੰਨੀ ਵਾਰ ਮਾਤਾ ਮਿਲ ਗਿਆ ਰਾਸ਼ਨ ਤੁਹਾਨੂੰ? ਉਦੋਂ ਦਾ ਹੀ ਲੱਗਾ ਨਾ।
ਸਾਨੂੰ ਉਦੋਂ ਦਾ
ਕੌਣ ਕੌਣ ਆ ਮਾਤਾ ਘਰ 'ਚ?
ਮੈਂ ਕੱਲੀ ਆ।
ਕੱਲੀ ਰਹਿੰਦੀ ਆ।
ਅਸੀਂ ਕੱਲੀ, ਮੈਂ ਵੀ ਕੱਲੀ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਝੂਠ ਮਾਰ ਕੇ
ਕੱਲੇ ਕਿੱਥੇ? ਤੁਸੀਂ ਕੱਲੇ ਨਾ ਕਿਹਾ ਕਰੋ, ਤੁਸੀਂ ਕਿਹਾ ਕਰੋ ਆ ਜੋ ਤੁਸੀਂ ਜੋ ਹੈਗੇ ਆ, ਤੁਸੀਂ ਤੁਹਾਡੇ ਸਾਡੇ ਪੁੱਤ ਹੈਗੇ ਆ ਤੁਸੀਂ।
ਸਾਰੇ ਮੇਰੇ ਨਾਲ ਆ। ਧੀਆਂ ਦੇਖ ਪੁੱਤ, ਧੀਆਂ ਆਉਂਦੀਆਂ ਚੱਲ ਜਾਂਦੀਆਂ ਆ।
ਤੁਸੀਂ ਸਾਡੇ ਨਾਲ ਆ।
ਬੜਾ ਤੁਹਾਡਾ
ਹਾਂ
ਤੂੰ ਮੇਰਾ ਪੁੱਤ ਵਾ।
ਸਹਿਯੋਗ ਹੈ, ਅਸੀਂ ਤਾਂ ਭਾਈ ਤੁਹਾਡਾ ਦੇਣ ਨਹੀਂ ਦੇ ਸਕਦੇ।
ਨਹੀਂ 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 ਮਾਤਾ, ਦੇਣ ਪ੍ਰਮਾਤਮਾ ਦਾ, ਬਾਬਾ ਦੀਪ ਸਿੰਘ ਜੀ ਦਾ ਧੰਨਵਾਦ ਕਰਿਆ ਕਰੋ ਤੇ ਉਹਦਾ ਕਰਿਆ ਕਰੋ ਪ੍ਰਮਾਤਮਾ ਅਰਦਾਸ ਬੇਨਤੀ ਇੱਕ ਕਰਿਆ ਕਰੋ ਪ੍ਰਸ਼ਾਦੇ ਟਾਈਮ ਵੀ ਜਿਨ੍ਹਾਂ ਨੇ ਰਾਸ਼ਨ ਜਿਹਦੀ ਦਸਾਂ ਨੌ ਦੀ ਕਿਰਤ ਚੋਂ ਆਉਂਦਾ ਉਹਨੂੰ ਪ੍ਰਮਾਤਮਾ ਵਧਾ ਬਦਲੇ, ਉਹਨਾਂ ਦੀ ਧੰਨਵਾਦ ਉਹਨਾਂ ਦਾ।
ਨਹੀਂ ਨਹੀਂ, ਦੇਖੋ ਮਹਾਰਾਜ, ਗੱਲ ਏਦਾਂ ਸੁਣੋ, ਅਸੀਂ ਤਾਂ ਕਹਿੰਦੇ ਆ ਉਹਨਾਂ ਦਾ ਵੀ ਤੁਹਾਨੂੰ ਉਹਨਾਂ ਨੇ ਪਜਾਇਆ, ਤੁਸੀਂ ਸਾਨੂੰ ਪਜਾਇਆ, ਤੁਹਾਡੀਆਂ ਇੰਨੀਆਂ ਉਮਰਾਂ ਹੋਣ ਨਾ।
ਹਾਂ ਬਸ ਬਸ। ਵਾਹਿਗੁਰੂ ਵਾਹਿਗੁਰੂ।
ਅਸੀਂ ਤਾਂ ਕਹਿੰਦੇ ਇਹ ਮਾਲਕਾ ਸਾਡੀਆਂ ਉਮਰਾਂ ਵੀ ਤੁਹਾਨੂੰ ਲੱਗਣ।
ਪਰਮਾਤਮਾ ਕਰਨੇ ਵਾਲਾ, ਪਰਮਾਤਮਾ ਕਰਨੇ ਵਾਲਾ ਮਾਤਾ ਸਾਰਾ ਕੁਝ
ਸੁਣਿਆ,
ਮਹਾਰਾਜ ਤੈਨੂੰ ਬਹੁਤਾ
ਪਰਮਾਤਮਾ, ਪਰਮਾਤਮਾ।
ਅਸੀਂ ਤਾਂ ਘਰ ਵੀ ਤੁਹਾਡਾ ਨਾਂ ਏਦਾਂ ਲਈਦਾ, ਅਸੀਂ ਕਹਿੰਦੇ ਸ਼ੁਕਰ ਆ ਮਾਲਕਾ ਜਿਹੜਾ ਤੁਹਾਡੀਆਂ ਆਂਦੀਆਂ
ਦੇਵੇ ਪੁੱਤ, ਮਹਾਰਾਜ ਤੇਰੀ ਤੰਦਰੁਸਤੀ ਰੱਖੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵੀਡੀਓ ਜਿਹੜਾ ਦੇਖੀ ਦੀਆਂ, ਅਸੀਂ
ਮੈਂ ਤਾਂ ਕਹਿੰਦੀ ਵੀ ਬਾਬਾ ਜੀ ਸਾਡੀ ਰੋਟੀ
ਹਾਂਜੀ ਹਾਂਜੀ।
ਕਹਿੰਦੇ ਧੰਨ ਸ਼ੁਕਰ ਆ ਸਰਪੰਚ ਸਾਹਿਬ ਦਾ।
ਪਹੁੰਚਾਉਂਦੇ ਸਾਡੇ ਬੱਚੇ।
ਇਹ ਨਹੀਂ ਵੀ ਅਸੀਂ ਝੂਠ ਮਾਰਦੇ ਆ ਕਿਸੇ ਧਰਤੀ ਦਾ।
ਵਾਹਿਗੁਰੂ ਵਾਹਿਗੁਰੂ। ਨਹੀਂ ਨਹੀਂ ਚਲੋ ਮਾਤਾ, ਪਰਮਾਤਮਾ ਨੇ ਕਰਨੇ ਵਾਲੇ।
ਜੋ ਤੈਨੂੰ ਖੁਸ਼ੀਆਂ ਚ
ਅਸੀਂ ਤਾਂ ਕਹਿੰਦੇ ਪ੍ਰਮਾਤਮਾ ਤੈਨੂੰ ਇੰਨਾ ਕਰ ਕਿਤੇ ਰੱਬ
ਵਾਹਿਗੁਰੂ ਵਾਹਿਗੁਰੂ। ਮਾਤਾ ਚੱਲ ਤੁਸੀਂ ਹੈਗੇ ਸਾਰਾ ਕੁਝ ਖੁਸ਼ੀਆਂ ਹੀ ਆ, ਸਭ ਕੁਝ ਹੀ ਆ।
ਮੇਰੇ ਬੱਚੇ ਨੂੰ ਖੁਸ਼ੀਆਂ ਦੇ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅਸੀਂ ਤਾਂ ਕਹਿੰਦੇ ਤੈਨੂੰ ਇੰਨੀਆਂ ਖੁਸ਼ੀਆਂ ਮਿਲਣ ਕਿਤੇ ਪੁੱਤ ਸਾਡੀਆਂ ਨਾ, ਇਹ
ਹਾਂ
ਸਾਡੀਆਂ ਵੀ ਰੀਝਾਂ ਪੂਰੀਆਂ ਕਰ।
ਮਾਲਕਾ ਕਿਤੇ ਤੇਰਾ
ਹਾਂ,
ਠੀਕ ਆ।
ਪ੍ਰਮਾਤਮਾ ਕਰੇ।
ਇਹ ਹੈ ਇੱਕ ਦੁਆਵਾਂ, ਇੱਕ ਮਾਤਾਵਾਂ ਦੀਆਂ ਜਿਹੜੀਆਂ ਲਈ ਫਿਰਦੀਆਂ
ਜਿੱਦਾਂ ਅਸੀਂ ਤਾਂ ਕਹਿੰਦੇ ਆ
ਮਹਾਰਾਜ ਇਹਨਾਂ ਬੱਚਿਆਂ ਦਾ ਭਲਾ।
ਸਾਨੂੰ, ਇਹ ਸੇਵਾਵਾਂ ਦਵਾ ਰਹੀਆਂ।
ਸਾਡੇ ਬੱਚੇ ਜਾਣ, ਪੁੱਤ ਚਲ ਜਾਂਦਾ, ਨੂੰਹ ਚਲ ਜਾਂਦੀ ਛੱਡ ਕੇ, ਕਾਹਨੂੰ ਧੱਕੇ ਖਾਈਏ
ਹਾਂਜੀ ਵਾਹਿਗੁਰੂ ਵਾਹਿਗੁਰੂ।
ਪੁੱਤ ਸਾਨੂੰ ਤੂੰ ਨਾ ਛੱਡ ਕੇ ਜਾਈਂ।
ਹੈਂ।
ਉਹ ਲੈ ਮਾਤਾ ਕਿਹੜੇ ਗੱਲਾਂ ਕਹੀ ਜਾਨੀ ਛੱਡ ਕੇ ਦੱਸ, ਅਸੀਂ ਜੋ ਬੈਠੇ ਆ ਛੱਡ ਕੇ ਜਾਣੇ ਵਾਲੇ ਦੱਸ।
ਨਾ ਨਾ,
ਹੈਂ ਐਵੇਂ ਨਾ ਇਦਾਂ ਕਰ, ਅਸੀਂ ਛੱਡ ਕੇ ਤੈਨੂੰ ਇੰਨੇ ਚਿਰ ਹੋ ਗਿਆ 15 ਦੇ ਅਸੀਂ ਇੱਕ ਪਰਿਵਾਰ ਦੇ ਰੂਪ ਦੇ ਵਿੱਚ ਆ ਰਹੇ ਕਰ ਰਹੇ।
ਜ਼ਿੰਦਗੀ ਸਾਡੀ ਤੇਰੇ ਨਾਂ ਤੇ ਆ, ਤੇਰੇ ਨਾਂ ਤੇ ਆ।
ਮੈਂ ਤੇਰਾ ਨਹੀਂ ਮਾਤਾ, ਬਸ ਮਾਤਾ ਪਰਮਾਤਮਾ ਮੂਹਰੇ ਅਰਦਾਸ ਬੇਨਤੀ ਹੈ।
ਤੁਸੀਂ ਸਾਨੂੰ ਧੱਕਾ ਲਾਣੇ, ਤੁਹਾਨੂੰ ਰੱਬ ਲਾਵੇ ਪੁੱਤ, ਪਰਮਾਤਮਾ
ਹਾਂ
ਮਹਾਰਾਜ ਤੁਹਾਨੂੰ ਰੋਟੀ ਦੇਵੇ।
ਤੇਰੀਆਂ ਬੜੀਆਂ ਉਮਰਾਂ ਕਰੇ।
ਵਾਹਿਗੁਰੂ ਵਾਹਿਗੁਰੂ।
ਮੈਂ ਕਹਿੰਦੀ ਤੈਨੂੰ ਇੰਨੀਆਂ ਪਰਮਾਤਮਾ।
ਮੈਨੂੰ ਅੰਬ ਦਾ ਬੂਟਾ ਰੱਖਿਓ।
ਹਾਂ ਹਾਂ ਲੈ ਜਾਓ, ਲੈ ਜਾਓ ਮਾਤਾ, ਲੈ ਜਾਓ। ਇਹ ਦੁਆਵਾਂ, ਇਹ ਅਰਦਾਸਾਂ ਇੱਕ ਸਾਡੀਆਂ ਮਾਵਾਂ ਦੀਆਂ ਜਿਹੜੀਆਂ ਸਾਨੂੰ ਖਿੱਚੀ ਫਿਰਦੀਆਂ ਸਾਨੂੰ, ਇਹ ਜਿਹੜੀਆਂ ਸੇਵਾਵਾਂ, ਇਹ ਜਿਹੜੀਆਂ ਸੇਵਾਵਾਂ 'ਚ ਕਦੀ ਵੀ ਅਸੀਂ ਇਹ ਨਹੀਂ ਸੋਚੀਦਾ, ਮਤਲਬ ਤੁਰ ਪਈ ਦੀਆਂ ਇਹ ਦੁਆਵਾਂ ਹੀ ਆ ਮਾਤਾਵਾਂ ਦੀਆਂ।
ਸਤਿ ਸ਼੍ਰੀ ਅਕਾਲ ਜੀ। ਹੋਰ ਬਜ਼ੁਰਗੋ ਕਿੱਦਾਂ, ਠੀਕ ਆ? ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਠੀਕ ਆ?
ਹਾਂਜੀ।
ਕਿੰਨਵੀਂ ਵਾਰ ਰਾਸ਼ਨ ਵੰਡ ਸਮਾਗਮ ਲੈ ਚੱਲੇ ਤੁਸੀਂ?
ਜੀ ਸਾਡੇ ਘਰ ਦਾ ਥਾਂ ਹੈ ਨਹੀਂ, ਸਕੂਲੇ ਲਾ ਲਵਾਂ ਬੂਟਾ।
ਪੱਕਾ ਤਾਂ ਮੈਨੂੰ ਨਹੀਂ ਯਾਦ, ਪੱਕਾ ਤਾਂ ਮੈਨੂੰ ਨਹੀਂ ਯਾਦ।
ਹਾਂ, ਲਾ ਦਿਓ, ਲਾ ਦਿਓ।
2 ਸਾਲ ਇਕੱਲਾ ਹੀ ਮੈਂ।
ਘਰ 'ਚ ਕੌਣ ਕੌਣ ਆ ਬਜ਼ੁਰਗੋ? ਇਕੱਲੇ ਰਹਿੰਦੇ। ਕਿਹੜਾ ਪਿੰਡ ਤੁਹਾਡਾ?
ਖੁਣ ਖੁਣ ਕਲਾਂ ਬਿੱਪਲਾ ਪਿੰਡ ਜਿਹੜਾ ਪਹਿਲਵਾਨ ਹੈ।
ਹੁਣ ਹਾਂ, ਇਕੱਲੇ ਰਹਿੰਦੇ ਆ।
ਇਕੱਲੇ, ਹਾਂ, ਇਕੱਲੇ।
ਕੀ ਕੰਮ ਕਾਰ ਕਰਦੇ ਕੋਈ?
ਕੰਮ ਨਹੀਂ ਹੁਣ ਕਰਦਾ। ਅੱਗੇ ਮੈਂ ਪਹਿਲਾਂ ਸਪਰੇਅ ਕਰਦਾ ਸੀ, ਉਹ ਨਹੀਂ ਕਰਦਾ।
ਕੰਮ ਨਹੀਂ ਹੁੰਦਾ ਹਨਾ। ਅੱਛਾ, ਅੱਗੇ ਕਰਦੇ ਸੀ, ਹੁਣ ਬਜ਼ੁਰਗ ਹੋ ਗਏ।
8, 10 ਸਾਲ ਹੋ ਗਏ, ਹੁਣ ਨਹੀਂ ਛੱਡਦਾ।
ਹਾਂ
ਤੇ 2-2.5 ਸਾਲ ਹੋ ਗਏ ਇੱਥੇ ਰਾਸ਼ਨ ਮਿਲਦਾ ਮੈਨੂੰ।
ਹਾਂ, ਰਾਸ਼ਨ ਮਿਲਦਾ। ਚਲੋ ਪਰਮਾਤਮਾ। ਮਾਤਾ ਕਿਵੇਂ ਆ? ਠੀਕ ਆ? ਚੱਲ ਠੀਕ ਆ।
ਹਾਂਜੀ, ਠੀਕ ਹੈ ਜੀ।
ਮਾਤਾ ਕਿੱਦਾਂ? ਚੱਲ ਸਿਹਤ ਠੀਕ ਆ?
ਹੋਰ ਠੀਕ।
ਘਰ 'ਚ ਕੌਣ ਕੌਣ ਆ?
ਮੈਂ ਹੀ ਆ ਇਕੱਲੀ।
ਇਕੱਲੀ ਆ ਨਾ।
ਬੇਟੀਆਂ
ਕਿੰਨਵਾਂ ਰਾਸ਼ਨ ਵੰਡ ਅੱਜ ਲੈ ਕੇ ਚੱਲੀ ਮਾਤਾ?
ਹਾਂਜੀ।
ਕਿੰਨਵਾਂ ਰਾਸ਼ਨ ਵੰਡ ਸਮਾਗਮ ਲੈ ਕੇ ਚੱਲੀ ਅੱਜ ਰਾਸ਼ਨ?
ਮੈਂ 2 ਸਾਲ ਹੋ ਗਏ ਜਦੋਂ ਆਉਂਦੀ ਨੂੰ।
2 ਸਾਲ ਹੋ ਗਏ ਰਾਸ਼ਨ, 2 ਸਾਲ।
ਹਾਂਜੀ।
ਮਾਤਾ ਹਰਸੀ ਪਿੰਡ ਆ ਨਾ ਮਾਤਾ ਤੇਰਾ?
ਬੇਟੀਆਂ ਛੇ ਛੇ ਆ ਬੇਟੀਆਂ ਵਿਆਹਤੀਆਂ ਆ।
6 ਬੇਟੀਆਂ ਵਿਆਹਤੀਆਂ।
ਹਾਂਜੀ ਹਾਂਜੀ। ਐਤਕੀ ਮੈਨੂੰ ਬੇਟੀਆਂ।
ਹਾਂਜੀ।
ਮਨਜੋਤ ਭਾਜੀ, ਹੋਰ ਤਾਂ ਚਲੋ ਕੋਈ ਨਹੀਂ, ਇੱਕੋ ਹੀ ਬੇਨਤੀ ਆ ਹੁਣ ਮੇਰੀ।
ਹੂੰ
ਇਹ ਨਾ ਸਾਡੇ ਰਿਸ਼ਤੇਦਾਰੀ ਦੇ ਵਿੱਚ ਆ, ਜਿੱਦਾਂ ਸਾਡੀ ਵਹੁਟੀ ਆ ਨਾ, ਜਿੱਦਾਂ ਮਾਸੀ ਦੀ ਨੂੰਹ ਆ, ਉਹਦਾ ਡੈਡੀ ਆ ਇਹ। ਇਹਦੇ ਹਾਲਾਤ ਬਹੁਤ, ਇੰਨੀ ਘਰ 'ਚ ਗਰੀਬੀ ਆ ਨਾ, 1 ਰੁਪਈਆ ਨਹੀਂ ਹੈਗਾ ਕੋਈ, ਮੰਗਿਆ ਵੀ ਦਿੰਦਾ ਨਹੀਂ ਕੋਈ।
ਹੂੰ ਕਿਹੜਾ ਪਿੰਡ ਹੈ?
ਭਾਜੀ, ਇਹਨਾਂ ਦਾ ਗੜੂਲੀ ਪਿੰਡ ਆ, ਨਸਰਾਲੇ ਲਾਗੇ ਹਨਾ।
ਤੁਹਾਡਾ ਪਿੰਡ ਹੈਗਾ ਨੌਸ਼ਹਿਰਾ।
ਮੇਰਾ ਨੌਸ਼ਹਿਰਾ ਆ।
ਤੁਸੀਂ ਵੀ ਘਰ ਇਕੱਲੇ ਰਹਿੰਦੇ?
ਹਾਂਜੀ, ਡੈਡੀ ਸੀਗੇ, ਡੈਡੀ ਪੂਰੇ ਹੋਣ ਕਰਕੇ ਬਹੁਤ ਕੰਮ ਖਰਾਬ ਹੋਇਆ ਘਰ ਦਾ।
ਠੀਕ। ਅੱਛਾ, ਇਹ ਇਹਨਾਂ ਨੂੰ ਕੀ, ਇਹ ਕਿਹੜਾ ਪਿੰਡ ਹੈ ਕਿਹਨਾਂ?
ਇਹ ਇਹਨਾਂ ਦੇ ਗੜੂਲੀ।
ਗੜੂਲੀ। ਹੁਣ ਇਹਨਾਂ ਇਲਾਜ ਲਈ ਚਾਹੀਦਾ।
ਭਾਜੀ ਇਲਾਜ ਕਰਾ ਦਿਓ। ਉਹ ਪੈਸੇ ਨਹੀਂ ਕਹਿੰਦੇ, ਵਹੁਟੀ ਸਾਡੀ ਕਹਿੰਦੀ ਪੈਸੇ ਨਾ ਦੀਦੀ ਦੇਣ।
ਕੀ ਪ੍ਰੋਬਲਮ ਕੀ ਹੈ? ਪ੍ਰੋਬਲਮ ਵੱਡੀ ਲੱਗਦੀ ਕੋਈ।
ਇਹਨਾਂ ਦੇ ਕਿਡਨੀ ਦਾ ਆ, ਇੱਕ ਦੂਜੀ ਕਸਰ ਮੈਨੂੰ ਲੱਗਦਾ ਆ, ਉਹ ਜ਼ਖਮ ਆ ਦੇਖੋ ਹੋਏ ਹੋ ਇੱਦਾਂ।
ਵਾਹਿਗੁਰੂ। ਹੂੰ ਹੂੰ
ਤੇ ਜੇ ਮੇਰਾ ਭਰਾ ਬਣ ਕੇ ਇਹਦੇ ਮਿਹਨਤ ਵਾਲੀ ਗੱਲ ਹੀ ਆ, ਜੇ ਇਲਾਜ ਕਰਾ ਦਿਓ।
ਕੋਈ ਆਪਾਂ ਨਾ ਦੇਖ ਲੈਂਦੇ ਕਿਸੇ ਡਾਕਟਰ ਤੋਂ ਨਾ, ਤੁਸੀਂ ਰਿਪੋਰਟਾਂ ਲਿਆ ਕੇ ਨਾ ਮੈਨੂੰ ਇਹ ਤੋਂ ਬਾਅਦ ਮਿਲਿਓ ਸੰਸਥਾ ਦੇ ਵਿੱਚ, ਮੈਨੂੰ ਫੋਨ ਕਰ ਲਿਓ, ਨੰਬਰ ਕਰਦੇ ਫੋਨ ਕਰ ਲਿਓ, ਨੰਬਰ ਲੈ ਕੇ ਫੋਨ ਕਰ ਲਿਓ ਵੀ ਆਪਾਂ ਟਾਈਮ।
ਇਹ ਕਿੱਦਣ ਨੂੰ ਆਵਾਂ ਮੈਂ? ਜਾਂ ਆਸ਼ਰਮ ਆਈ ਹੋ ਕੈਨੇਡਾ। ਠੀਕ, ਮੈਂ ਕਾਕੇ ਭਾਈ ਨੂੰ ਕਿੰਨੇ ਦਿਨ ਹੀ ਹੋ ਗਏ ਸੀ ਗੱਲ ਕਰਦੀ ਨੂੰ ਵੀ ਤੁਸੀਂ ਸਾਡੇ ਨਾਲ ਕਦੇ ਕੀਤੀ ਕਿ ਨਹੀਂ।
ਹਾਂ, ਕਾਕੇ ਨੂੰ ਕਰ ਲਿਓ ਫੋਨ। ਨਹੀਂ ਕੋਈ ਨਹੀਂ, ਕਰ ਲਿਓ ਗੱਲ ਕਰਕੇ ਫਿਰ ਆਪਾਂ ਦੇਖ ਲਾਂਗੇ ਜੋ ਹੋ ਸਕਦਾ, ਜੋ
ਉਹ ਕਹਿੰਦੀ ਭੈਣ, ਕਹਿੰਦੀ ਪੈਸੇ ਨਹੀਂ ਸਾਨੂੰ ਚਾਹੀਦੇ, ਮੇਰੇ ਡੈਡੀ ਦਾ ਇਲਾਜ ਕਰਾ ਦਿਓ।
ਕੋਈ ਨਹੀਂ, ਜੋ ਹੋ ਸਕਦਾ ਆਪਾਂ ਕਰਾਂਗੇ ਜੋ।
ਮੈਂ
ਚਲੋ ਠੀਕ ਆ
ਠੀਕ ਹੈ।
ਕਿਹਾ ਦੋ ਲਿਫਾਫੇ ਦਵਾ ਦਿਓ ਐਤਕੀ।
ਭਾਜੀ।
ਹਾਂ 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 ਮਾਤਾ ਕੋਈ ਨਹੀਂ, ਮਾਤਾ ਪਹਿਲਾਂ ਵੰਡ ਲਈਏ ਫਿਰ ਜਿਹੜਾ ਐਤਕੀ ਕਰਦੇ ਨੇ ਉਸ।
ਹਾਂਜੀ, ਕੋਈ ਨੀ, ਮਹਾਰਾਜ ਤੰਦਰੁਸਤੀ ਦੇਵੇ ਬੱਚਿਆਂ ਨੂੰ।
ਹਾਂਜੀ ਹਾਂਜੀ ਮਾਤਾ ਕਰਦੇ ਕਰਦਾ ਇਹ। ਹਾਂਜੀ, ਰਾਸ਼ਨ ਵੰਡ ਸਮਾਗਮ। ਚੰਗਾ ਮਾਤਾ, ਚੰਗਾ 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 ਚੰਗਾ।
ਚੰਗਾ, ਕੋਈ ਨੀ, ਜਿੱਥੇ ਤੁਸੀਂ ਕਹੋ ਆਉਣ ਨੂੰ ਤਿਆਰ ਆ ਇੱਧਰ।
ਹਾਂ ਠੀਕ ਹੈ, ਠੀਕ ਹੈ ਮਾਤਾ, ਠੀਕ ਹੈ, ਠੀਕ। ਤੇ ਇਹ ਰਾਸ਼ਨ ਵੰਡ ਸਮਾਗਮ ਜਿਹੜਾ ਤਕਰੀਬਨ ਹਰੇਕ ਮਹੀਨੇ ਮਾਸਟਰ ਗੁਰਿੰਦਰਜੀਤ ਸਿੰਘ ਹੁਣਾਂ ਦੇ ਦਫ਼ਤਰ ਦੇ ਵਿੱਚ, ਜੋ ਯਾਦ ਦੇ ਵਿੱਚ Garhdiwala ਦਫ਼ਤਰ ਬਣਾਇਆ ਗਿਆ, ਜਿਨ੍ਹਾਂ ਨੇ ਬਾਅਦ ਦੇ ਵਿੱਚ ਅਮਰ ਹੋ ਗਿਆ, ਜਿਹੜਾ ਕਿੰਨੇ ਲੋੜਵੰਦ ਪਰਿਵਾਰਾਂ ਦੇ ਇੱਥੇ ਪੈਰ ਪੈਂਦੇ ਆ, ਕਿੰਨੇ ਇੱਥੇ ਬੀਆਬਾਨ ਜਗ੍ਹਾ ਸੀਗੀ, ਜਾਂਦੇ ਵਕਤ ਉਹਨਾਂ ਨੇ ਜਿਹੜਾ ਆਪਣਾ ਇੱਕ ਲੋਕਾਂ ਦੇ ਵਿੱਚ ਆਧਾਰ ਬਣਾਇਆ, ਜਿਹੜਾ ਲੋਕਾਂ 'ਚ ਜਾਣ ਤੋਂ ਬਾਅਦ ਇੱਕ ਨਾਮ ਜਿਹੜਾ ਰਹਿ ਗਿਆ ਮਾਸਟਰ ਜੀ ਦਾ, ਉਹ ਇੱਥੇ ਅਮਰ ਹੋ ਗਏ ਆ ਉਹ।
ਪਤਾ ਨਹੀਂ ਜਿੰਨੇ ਲੋੜਵੰਦਾਂ ਦੀ ਇੱਥੇ ਮਦਦ ਹੁੰਦੀ ਆ, ਸਹਾਇਤਾ ਹੁੰਦੀ, ਉਹਨਾਂ ਦੀਆਂ ਲੋੜਾਂ ਪੂਰੀਆਂ ਹੁੰਦੀਆਂ। ਇਹ ਉਹ ਗੁਰੂ ਘਰ ਆ। ਤੇ ਬਾਬਾ ਦੀਪ ਸਿੰਘ ਦਾ ਦਫ਼ਤਰ ਬਾਘਾ ਪਿੰਡ ਦੇ ਵਿੱਚ ਤਾਂ ਚੱਲ ਹੀ ਰਿਹਾ, ਜਿੱਥੇ ਗੁਰੂ ਸਾਹਿਬ ਦੀਆਂ ਕਿਰਪਾ ਸੇਵਾਵਾਂ ਦੇ ਨਾਲ ਚੱਲ ਰਹੀਆਂ। ਧੰਨਵਾਦ ਸਾਰੀ। ਮਾਤਾ ਕਿੱਦਾਂ, ਠੀਕ ਆ? ਹਾਂਜੀ, ਇਹ ਛੋਟਾ ਜਿਹਾ ਤੁਹਾਨੂੰ ਇੱਕ ਕਲਿੱਪ ਦਿਖਾ ਲਿਆ। ਸਾਰੇ ਹੀ ਪਰਿਵਾਰ ਲੋੜਵੰਦ, ਉਹ ਪਰਿਵਾਰ ਆ ਜਿਹੜੇ ਬਿਲਕੁਲ ਹੀ ਲੋੜਵੰਦ ਆ। ਤੇ ਤੁਹਾਨੂੰ ਕੁਛ ਤੇ ਚੰਦ ਬਣਾਏ ਆ, ਮਿਲਾਏ ਆ, ਕਿਉਂਕਿ ਜ਼ਿਆਦਾਤਰ ਤਾਂ ਵੱਡੇ ਵੀਡੀਓ ਵੱਡੀ ਹੋ ਜਾਣੀ ਹੈ।
ਅਮਿਤਾ ਸ਼ਰਮਾ ਗੜ੍ਹਦੀਵਾਲਾ।
ਤੇ ਇਸ ਕਰਕੇ ਜੇ ਕੋਈ ਵੀ ਆਉਣਾ ਚਾਹੁੰਦਾ ਆ, ਇਸ ਰਾਸ਼ਨ ਵੰਡ ਸਮਾਗਮ ਨੂੰ ਦੇਖਣਾ ਚਾਹੁੰਦਾ, ਹਰੇਕ ਮਹੀਨੇ ਦੀ 10 ਤਰੀਕ ਨੂੰ 12 ਵਜੇ ਗੜ੍ਹਦੀਵਾਲਾ ਦਫ਼ਤਰ ਦੇ ਵਿੱਚ ਤੁਸੀਂ ਪਹੁੰਚ ਸਕਦੇ ਆ। ਮੀਂਹ ਵੀ ਚੱਲ ਪਿਆ, ਹੁਣ ਹਨੇਰੀ ਚੱਲ ਪਈ ਆ ਤੇ ਮੌਸਮ ਖਰਾਬ ਹੋ ਰਿਹਾ, ਇਸ ਕਰਕੇ ਜਲਦ ਤੋਂ ਜਲਦ ਇਹਨੂੰ ਸਮੇਟੀਏ ਰਾਸ਼ਨ ਵੰਡ ਸਮਾਗਮ ਨੂੰ।
ਰਾਜਵਿੰਦਰ ਕੌਰ ਭੁੱਖੜਕਲਾਂ। ਮੁਕੇਸ਼ ਕੁਮਾਰ ਸੰਧਵਾਲ।
ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਨੀਤਾ ਦੇਵੀ ਸੁਸ਼ਮਾ।